ਸਤਿ ਸ਼੍ਰੀ ਅਕਾਲ, ਮੈਂ ਪੰਜਾਬ ਪੁਲਿਸ 'ਚ ਕਾਂਸਟੇਬਲ ਰਜਨੀ ਤੇ ਸਾਡੇ ਵਰਲਡ ਪੁਲਿਸ ਫਾਇਰ ਗੇਮ ਹੋਈਆਂ ਸੀ, ਮੈਂ ਉਹਦੇ 'ਚ ਪਾਰਟਿਸਪੇਟ ਕੀਤਾ ਤੇ ਮੈਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮੈਂ ਉੱਥੋਂ ਸੱਤ ਮੈਡਲ ਜਿੱਤ ਕੇ ਲੈ ਕੇ ਆਈ ਹਾਂ। ਮੇਰੇ ਮਾਤਾ ਪਿਤਾ, ਮੇਰੇ ਪੇਕੇ ਔਰ ਸਹੁਰੇ ਪਰਿਵਾਰ ਔਰ ਪੂਰੀ ਬਾਲੀ ਫੈਮਿਲੀ, ਪੂਰਾ ਪਿੰਡ ਤੇ ਮੈਨੂੰ ਜਿੰਨੇ ਵੀ ਲੋਕਾਂ ਨੇ ਮੇਰਾ ਸਾਥ ਦਿੱਤਾ, ਮੇਰੇ ਕੋਚਸ ਏਐਸਆਈ ਹਰਿੰਦਰ ਕੌਰ ਸਰ ਔਰ ਮੇਰਾ ਮਾਣ ਵਧਾਉਣ ਆਏ ਮੈਡਮ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਘਰ ਆ ਕੇ ਸਨਮਾਨਿਤ ਕਰ ਰਹੇ ਨੇ ਤੇ ਇੱਕ ਬਹੁਤ ਹੀ ਹਲਕੇ ਲਈ ਮਾਣ ਵਾਲੀ ਗੱਲ ਹੈ ਤੇ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਇਹੀ ਚਾਹੁੰਦੀ ਹਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਬੱਚੇ ਅੱਗੇ ਵਧਣ ਤੇ ਐਦਾਂ ਹੀ ਮਤਲਬ ਮਾਣ ਸਤਿਕਾਰ ਸਾਨੂੰ ਸਰਕਾਰਾਂ ਦੇਈ ਜਾਣ ਤੇ ਅਸੀਂ ਹੋਰ ਅੱਗੇ ਵਧੀ ਜਾਈਏ।
ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਸੈਲੇ ਪਿੰਡ ਦੀ ਬੇਟੀ ਜਿਹੜੀ ਹੈ, World Police and Fire Games ਦੇ ਵਿੱਚ ਸੱਤ ਮੈਡਲ ਜਿੱਤ ਕੇ ਆਈ ਹੈ। ਪੰਜਾਬ ਦੀਆਂ ਤੇਰਾਂ ਲੜਕੀਆਂ ਜਿਹੜਾ ਗਈਆਂ ਸੀ ਉੱਥੇ ਖੇਲਣ ਵਾਸਤੇ, ਜਿਹਦੇ ਵਿੱਚ ਉਹ ਸੱਤਰ ਮੈਡਲ ਜਿੱਤ ਕੇ ਲੈ ਕੇ ਆਈਆਂ ਔਰ ਸੱਤਰਾਂ ਦੇ ਵਿੱਚੋਂ ਸੱਤ ਮੈਡਲ, ਜਿਹੜਾ ਕਿ ਦਸ ਪ੍ਰਤੀਸ਼ਤ ਹੁੰਦਾ ਹੈ, ਸਾਡੇ ਹਲਕੇ ਦੀ ਬੇਟੀ ਜਿੱਤ ਕੇ ਲੈ ਕੇ ਆਈ ਹੈ। ਸੋ ਇਹ ਸਾਡੇ ਹਲਕੇ ਲਈ, ਸਾਡੇ ਇਲਾਕੇ ਲਈ ਬਹੁਤ ਮਾਣ ਵਾਲੀ ਗੱਲ ਹੈ। ਔਰ ਨਾਲ ਮੈਂ ਇਹ ਗੱਲ ਕਹਾਂਗੀ ਕਿ ਸਾਡੇ ਪਤੀ ਸੂਰਾ ਸਿੰਘ ਸਕੂਲ ਤੋਂ ਇਹਨੇ ਆਪਣੀ ਸਪੋਰਟਸ ਦੀ ਸ਼ੁਰੂਆਤ ਕੀਤੀ ਸੀ, ਸਰਕਾਰੀ ਸਕੂਲ ਤੋਂ ਸਪੋਰਟਸ ਦੀ ਸ਼ੁਰੂਆਤ ਕੀਤੀ ਸੀ ਔਰ ਬਹੁਤ ਮਾਣ ਵਾਲੀ ਗੱਲ ਹੈ ਕਿ ਅੱਜ ਇਹ ਬੱਚਾ ਜਿਹੜਾ ਵਰਲਡ ਲੈਵਲ ਤੇ ਖੇਡ ਰਿਹਾ ਔਰ ਪੂਰੇ ਇੰਡੀਆ ਨੂੰ ਇਹਨਾਂ ਨੇ ਪ੍ਰਾਊਡ ਫੀਲ ਕਰਾਇਆ। ਮਨ ਕੀ ਬਾਤ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਇਹਨਾਂ ਦਾ ਜ਼ਿਕਰ ਕੀਤਾ ਔਰ ਮਾਨਨੀय ਜਿਹੜੇ ਸਾਡੇ ਗ੍ਰਹਿ ਮੰਤਰੀ ਹੈਗੇ ਅਮਿਤ ਸ਼ਾਹ ਜੀ, ਉਹਨਾਂ ਨੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ, ਜਿਹੜੇ ਉੱਥੇ ਅੱਜ ਇੰਡੀਆ ਨੂੰ ਇੰਨਾ ਪ੍ਰਾਊਡ ਫੀਲ ਕਰਾ ਕੇ ਆਏ ਆ, ਇੰਨਾ ਵੱਡਾ ਮੂਮੈਂਟ ਜਿਹੜਾ ਨੇ ਭਾਰਤ ਨੂੰ ਦਿੱਤਾ। ਔਰ ਮੈਂ ਇਹ ਗੱਲ ਪੰਜਾਬ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਜਿੱਦਾਂ ਬਾਕੀ ਸੂਬਿਆਂ ਦੀਆਂ ਸਰਕਾਰਾਂ ਨੇ, ਖਾਸ ਤੌਰ ਤੇ ਯੋਗੀ ਸਾਹਿਬ ਨੇ ਜਿੱਦਾਂ ਯੂਪੀ ਦੇ ਜਿਹੜੇ ਪਲੇਅਰ ਗਏ ਹੋਏ ਸੀ ਉਹਨਾਂ ਨੂੰ ਇਨਾਮ ਰਾਸ਼ੀ ਦਿੱਤੀ ਹੈ ਆਪਣੀ ਸਰਕਾਰ ਵੱਲੋਂ, ਬੇਸ਼ੱਕ ਭਾਰਤ ਸਰਕਾਰ ਜਿਹੜੀ ਮੋਦੀ ਸਰਕਾਰ ਹੈ ਇਹਨਾਂ ਨੂੰ ਇਨਾਮ ਰਾਸ਼ੀ ਦੇ ਚੁੱਕੀ ਹੈ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਵੀ ਜਰਾ ਦਿਲ ਖੋਲ ਕੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੇ ਔਰ ਇਹਨਾਂ ਬੱਚਿਆਂ ਨੂੰ ਜਿਹੜਾ ਫੰਡਸ ਪ੍ਰੋਵਾਈਡ ਕਰੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਬਿਹਤਰ ਜਿਹੜਾ ਉਤਸ਼ਾਹ ਦੇ ਨਾਲ ਇਹੋ ਜਿਹੇ ਖਿਡਾਰੀ ਅੱਗੇ ਆਉਣ ਔਰ ਪੰਜਾਬ ਦਾ ਔਰ ਸਾਡੇ ਮੁਲਕ ਜਿਹੜਾ ਭਾਰਤ ਦਾ ਨਾਮ ਰੋਸ਼ਨ ਕਰਨ।
ਅੱਜ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ, ਮੇਰੀ ਭਤੀਜੀ ਰਜਨੀ, ਜੋ ਕਿ ਅਮਰੀਕਾ ਦੇ ਵਿੱਚ ਪੁਲਿਸ ਗੇਮਾਂ ਹੋਈਆਂ, ਉਹਦੇ ਵਿੱਚ ਸਾਡੇ ਪਿੰਡ ਦਾ ਮਾਣ ਵਧਾਇਆ ਇਹਨੇ, ਜ਼ਿਲ੍ਹੇ ਦਾ ਵੀ ਵਧਾਇਆ, ਪੰਜਾਬ ਦਾ ਵੀ ਵਧਾਇਆ, ਇੰਡੀਆ ਦਾ ਵੀ ਵਧਾਇਆ। ਇਹਨੇ ਸੱਤ ਮੈਡਲ ਜਿੱਤੇ ਆ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਬੱਚੀਆਂ ਦੀ ਹੌਸਲਾ ਅਫਜ਼ਾਈ ਕਰੋ। ਜੋ ਬਾਕੀ ਸਟੇਟਾਂ ਨੇ ਇਹਨਾਂ ਨੂੰ ਬਣਦਾ ਮਾਣ ਦਿੱਤਾ, ਉਹ ਵੀ ਇਹ ਦੇਣ। ਮੈਂ ਬਹੁਤ ਬਹੁਤ ਧੰਨਵਾਦ।